ਜਲਾਲਾਬਾਦ ਦੇ ਖੇਤਰ ਵੈਰੋਕਾ ਦੇ ਵਿੱਚ ਗੈਰ ਕਾਨੂੰਨੀ ਰੇਤ ਮਾਮਲੇ ਦੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਦੇ ਵਿੱਚ ਜਦੋਂ ਵੈਰੋਕਾ ਦੇ ਥਾਣਾ ਮੁਖੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਜਾਂਚ ਦੇ ਵਿੱਚ ਪੈਸੇ ਦੇ ਲੈਣ ਦੇਣ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈ ਤੇ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਵੀ ਨਹੀਂ ਹੈ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਦੀ ਮਾਈਨਿੰਗ ਪਾਲਿਸੀ ਦੇ ਤਹਿਤ ਮਨਜ਼ੂਰਸ਼ੁਦਾ ਖੱਡਾਂ ਤੋਂ ਹੀ ਰੇਤ ਦੀ ਮਾਈਨਿੰਗ ਹੋ ਰਹੀ ਹੈ ਤੇ ਪੁਲਿਸ ਵੱਲੋਂ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਲਈ ਮਾਈਨਿੰਗ ਵਿਭਾਗ ਨਾਲ ਮਿਲ ਕੇ ਸਾਂਝੀ ਮੁਹਿੰਮ ਚਲਾ ਕੇ ਸਮੇਂ ਤੇ ਕਾਰਵਾਈ ਕੀਤੀ ਜਾਂਦੀ ਰਹੀ ਹੈ। ਸਬੰਧਤ ਵੀਡੀਓ ਬਾਰੇ ਵੀ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਹੈ ਕਿ ਪੁਲਿਸ ਵੱਲੋਂ ਇਲਾਕੇ ਅੰਦਰ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਤਸਕਰਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਤੇ ਮਾਈਨਿੰਗ ਕਰਨ ਦੇ ਲਈ ਵਰਤੇ ਜਾ ਰਹੇ ਦੋ ਟਰੈਕਟਰਾਂ ਨੂੰ ਕਾਬੂ ਵੀ ਕੀਤਾ ਗਿਆ ਹੈ ਤੇ ਉਹਨਾਂ ਦੇ ਚਾਲਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਕੱਲ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਵੀਡੀਓ ਵਾਇਰਲ ਹੋਈ ਸੀ, ਜੋ ਥਾਣਾ ਵੈਰੋਕੇ ਦੇ ਨਾਲ ਰਿਲੇਟਡ ਸੀਗੀ, ਉਹਦੇ ਸੰਬੰਧੀ ਪਹਿਲਾਂ ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੇ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਐਸਐਚਓ ਵੈਰੋਕਾ ਨੂੰ ਲਾਈਨ ਹਾਜ਼ਰ ਕੀਤਾ। ਸੋ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਪੜਤਾਲ ਕੀਤੀ ਉਸ ਚੀਜ਼ ਦੀ, ਉਸ ਜਿਹੜੀ ਵੀਡੀਓ ਦੀ, ਤੋਂ ਉਹਨੂੰ ਮੱਦੇਨਜ਼ਰ ਰੱਖਦੇ ਅਸੀਂ ਜੋ ਪੜਤਾਲ ਕੀਤੀ, ਇਹ ਗੱਲ ਸਾਹਮਣੇ ਆਈ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਦੇ ਵਿੱਚ ਕਾਫੀ ਜਿਹੜੇ ਪਰਚੇ ਦਰਜ ਕੀਤੇ ਨੇ, ਜਿਹਦੇ ਵਿੱਚ ਘੁਬਾਇਆ ਦੇ ਵਿੱਚ ਇੱਕ ਨਜਾਇਜ਼ ਜਿਹੜੀ ਕੋਈ ਖੱਡ ਚੱਲ ਰਹੀ ਸੀ, ਉਹਦੇ ਉੱਤੇ ਵੀ ਅਸੀਂ ਕਾਫੀ ਜਿਹੜਾ ਵਹੀਕਲ ਬਰਾਮਦ ਕੀਤੇ ਨੇ ਮਾਈਨਿੰਗ ਵਿਭਾਗ ਦੇ ਨਾਲ ਰਲ ਕੇ, ਜਿਹਦੇ ਵਿੱਚ ਕਰੀਬ ਤੇਈ ਵਹੀਕਲ ਜਿਹੜੇ ਅਸੀਂ ਬਾਉਂਡ ਕੀਤੇ ਨੇ। ਉਸ ਤੋਂ ਇਲਾਵਾ ਥਾਣਾ ਅਰਨੀਵਾਲਾ ਦੇ ਵਿੱਚ ਅਸੀਂ ਦੋ ਟਰਾਲੀਆਂ ਦੇ ਉੱਪਰ ਜਿਹੜੀਆਂ ਨਜਾਇਜ਼ ਮਾਈਨਿੰਗ ਕਰਦੀਆਂ ਸੀ, ਉਹਨਾਂ ਦੇ ਉੱਪਰ ਵੀ ਪਰਚਾ ਦਰਜ ਕੀਤਾ। ਇਸੇ ਤਰੀਕੇ ਥਾਣਾ ਵੈਰੋਕੇ ਦੇ ਵਿੱਚ ਉੱਥੇ ਵੀ ਪਿਛਲੇ ਮਹੀਨੇ ਅਸੀਂ ਜਿਹੜਾ ਨਜਾਇਜ਼ ਮਾਈਨਿੰਗ ਕਰਨ ਵਾਲੇ ਬਲਵਿੰਦਰ ਸਿੰਘ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ, ਕਰੀਬ ਚਾਰ ਪੰਜ ਜਿਹੜੇ ਪਰਚੇ ਦਰਜ ਨੇ, ਉਹਨਾਂ ਦੇ ਉੱਤੇ ਵੀ ਅਸੀਂ ਪਰਚਾ ਦਰਜ ਕੀਤਾ ਸੀਗਾ। ਸੋ ਉਸ ਚੀਜ਼ ਨੂੰ ਇਹਨਾਂ ਨੇ ਹਾਈਲਾਈਟ ਕੀਤਾ, ਦੇਖੋ ਜੀ ਐਸਐਚਓ ਰਲਿਆ ਹੋਇਆ ਜੀ ਜਾਂ ਕੁਝ ਵੀ, ਉਹਦੇ ਤੇ ਜਿਹੜੇ ਐਲੀਗੇਸ਼ਨ ਲਗਾਏ ਸੀ ਉਹ ਬਿਲਕੁਲ ਸਾਨੂੰ ਝੂਠੇ ਔਰ ਬੇਬੁਨਿਆਦ ਜਿਹੜਾ ਹੈਗੇ ਨੇ, ਉਹਨਾਂ ਵਿੱਚ ਕੋਈ ਸੱਚਾਈ ਨਹੀਂ ਹੈ।
ਸਰ, ਜਾਂਚ ਦੇ ਵਿੱਚ ਪਤਾ ਲੱਗਿਆ ਜੀ ਜਿਹੜੇ ਉਹ ਦੋਸ਼ ਲਾ ਰਹੇ ਨੇ ਵੀ ਪੱਚੀ ਹਜ਼ਾਰ ਰੁਪਏ ਦੇ ਕਰੀਬ ਅਹ, ਜਿਹੜੀ ਐਸਐਚਓ ਵੱਲੋਂ ਦਸ ਦਿਨਾਂ ਦੀ ਉਗਰਾਹੀ ਲਈ ਜਾਂਦੀ ਸੀਗੀ, ਕੋਈ ਸਾਹਮਣੇ ਆਇਆ ਜੀ ਅਹ, ਜਾਂਚ ਦੌਰਾਨ?
ਨਾ ਦੇਖੋ ਜੀ, ਜੇ ਉਹਨਾਂ ਨੇ ਕੋਈ ਪੈਸੇ ਦਿੱਤੇ ਨੇ ਤਾਂ ਇਹਦਾ ਮਤਲਬ ਉਹਨਾਂ ਨੇ ਕੋਈ ਚੋਰੀ ਕੀਤੀ। ਸੋ ਜੇ ਚੋਰੀ ਕੀਤੀ ਆ ਤਾਂ ਉਹਦੀ ਸਜ਼ਾ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਸੀ। ਸੋ ਜੇ ਉਹਨਾਂ ਨੇ ਪੈਸੇ ਦਿੱਤੇ ਹੁੰਦੇ ਤਾਂ ਐਸਐਚਓ ਵੈਰੋਕੇ ਉਹਨਾਂ ਦੇ ਉੱਤੇ ਪਰਚਾ ਕਿਉਂ ਦਰਜ ਕਰਦਾ? ਸੋ ਮੇਰੇ ਪੜਤਾਲ ਮੁਤਾਬਕ ਇਹ ਪ੍ਰੋਪੇਗੈਂਡਾ ਗਲਤ ਹੈ। ਜੇਕਰ ਉਹਨਾਂ ਨੇ ਕੋਈ ਪੈਸਾ ਦਿੱਤਾ ਤਾਂ ਉਹ ਚੀਜ਼ ਸਾਹਮਣੇ ਆਊਗੀ ਤਾਂ ਅਸੀਂ ਬਿਲਕੁਲ ਕਾਰਵਾਈ ਕਰਾਂਗੇ। ਹਾਲ ਦੀ ਘੜੀ ਮੇਰੇ ਧਿਆਨ ਵਿੱਚ ਇਹ ਚੀਜ਼ ਨਹੀਂ ਆਈ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।